ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕ ਤਾਜੀ ਸੂਈ ਵਹਿੜ ਦਿਖਾਉਣੇ ਆ, ਜਿਹੜੀ ਵੀਡੀਓ ਬਣਾਈ ਆ ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਨੇੜੇ ਪਿੰਡ ਬਾਈ ਨੂੰ ਸਲਾਬਤਪੁਰਾ ਵੀ ਰਹਿੰਦਾ, ਭਗਤਾ ਭਾਈ ਕਾ ਵੀ, ਗੁੰਮਟੀ ਤੇ ਸੇਲਬਰਾ। ਕੰਟੈਕਟ ਨੰਬਰ ਬੋਲੀ ਬਾਈ।
9914774425।
ਕਿਹੜਾ ਸੂਆ ਸੂਈ ਆ?
ਦੂਜਾ ਸੂਆ ਬਾਈ ਲੈ।
ਦੂਜਾ ਸੂਆ ਸੂਈ ਆ ਬਾਈ। ਠੰਡੀ ਸੀਲ ਦੇਖ ਸਕਦੇ ਹੋ ਫੁੱਲ ਆ। ਧਾਰਾਂ ਬਾਈ ਨੇ ਫੁੱਲ ਵੀਡੀਓ ਚ ਵੀ ਮਾਰੀਆਂ, ਧਾਰਾਂ ਬਾਈ ਇਹ ਚ ਵੀ ਬਾਈ ਮਾਰੀ ਜਾਂਦਾ, ਕੋਈ ਚੱਕਰ ਨਹੀਂ।
ਆ ਬਾਈ ਅੱਧਾ ਥਣ ਹੈਗਾ ਮੂਰਲਾ।
ਇੱਕ ਥਣ ਬਾਈ ਮੂਰਲਾ ਬਾਕੀ ਬਾਈ ਕਹਿੰਦਾ ਭਾਵੇਂ ਚਾਰ ਡੰਗ ਚੋ ਲਓ, ਭਾਵੇਂ ਤਿੰਨ ਡੰਗ ਚੋ ਲਓ, ਫੁੱਲ ਆਪਦੀ ਤਸੱਲੀ ਕਰ ਸਕਦੇ ਹੋ।
ਬਹਿਣੀ ਵਾਲਾ।
ਥਣ ਬਾਈ ਨੇ ਦੱਸਿਆ, ਕਹਿੰਦਾ ਅੱਧਾ ਹੈਗਾ, ਬਾਕੀ ਕੋਲੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ।
ਆ ਬਹਿਣੀ ਵਾਲਾ ਮੂਰਲਾ ਥਣ। ਹਾਂ।
ਲੇਵਾ ਬਹੁਤ ਕਮਾਲ ਆ, ਬਾਕੀ ਥਣ ਚਾਰ ਹੀ ਆ, ਨਿਖੜਵੇਂ ਥਣ ਆ ਬਾਈ। ਬੱਚਾ ਇਹਦੇ ਮਗਰ ਆ ਗਿਆ ਬੱਸਾ, ਕੱਦ ਵੱਡ ਵਾਲੀ ਵਹਿੜ ਆ। ਕਿੰਨਾ ਦੁੱਧ ਤਿਆਰ ਆ?
ਦੁੱਧ ਬਾਈ 13 ਕਿਲੋ, 12 ਕਿਲੋ ਦੇ ਦਾਂਗੇ ਆਪਾਂ।
ਤੇ ਮੁੱਲ ਇਹਦਾ?
45,000 ਰੁਪਏ।
ਠੀਕ ਆ ਬਾਈ, ਮੁੱਲ ਬਾਈ ਨੇ ਇਹਦਾ ਬਾਈ 45,000 ਰੁਪਏ ਰੱਖਿਆ। ਬਾਕੀ ਬਾਈ ਕਹਿੰਦਾ ਆਏਗਾ ਤਾਂ ਮਾਣ ਤਾਣ ਜ਼ਰੂਰ ਹੋ ਜਾਊਗਾ। ਲੇਵੇ ਦੀ ਫਿਟਿੰਗ ਬਾਈ ਚੈੱਕ ਕਰ ਸਕਦੇ ਹੋ, ਬੜੀ ਚੰਗੀ ਆ, ਬਹੁਤ ਸੋਹਣਾ ਲੇਵਾ। ਬਾਕੀ ਰੰਗ ਰੂਪ ਬਹੁਤ ਪਿਆਰਾ ਆ ਗਿਆ, ਬੋਦੀ ਬਾਦੀ ਫੁੱਲ ਕਮਾਲ ਦੇ, ਲੇਵਾ ਬੜਾ ਕਮਾਲ ਆ ਬਾਈ। ਸਹੀ ਗੱਲ ਆ। ਕੰਟੈਕਟ ਨੰਬਰ ਇੱਕ ਵਾਰੀ ਹੋਰ ਬੋਲ।
9914774425।
ਠੀਕ ਹੈ।